ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਕਲੈਕਸ਼ਨ ਤੁਹਾਡੇ ਵਾਸਤੇ ਬਹੁਤ ਸੋਹਣੀ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਮੋਡਾਲ ਦੇ ਉੱਪਰ। ਬਿਲਕੁਲ ਸੌਫਟ ਸਟੱਫ ਆ ਜਿਹੜਾ ਤੁਹਾਨੂੰ ਅਸੀਂ ਅੱਜ ਦੇਣਾ। ਜਿਹੜਾ ਇਹ ਵਾਲਾ ਸਟੱਫ ਹੁੰਦਾ ਜਿਹਨੂੰ ਤੁਸੀਂ ਦੋਨਾਂ ਮੌਸਮਾਂ 'ਚ ਪਾ ਸਕਦੇ ਹੋ, ਬਹੁਤ ਪਿਆਰਾ ਸਟੱਫ ਆ, ਮਸ਼ੀਨ ਵਾਸ਼ ਕਰ ਸਕਦੇ ਹੋ। ਮੋਡਾਲ ਦੇ ਸੂਟ ਅਕਸਰ ਹੀ ਜਿਸ ਦਿਨ ਮੈਂ ਵੀਡੀਓ ਪਾਉਂਦੀ ਨਾਲ ਦੀ ਨਾਲ ਸਟਾਕ ਸੋਲਡ ਆਊਟ ਹੁੰਦਾ ਹੈ। ਜਿਹੜੀ ਅੱਜ ਵਾਲੀ ਕਲੈਕਸ਼ਨ ਅਸੀਂ ਕਾਫੀ ਘੱਟ ਪ੍ਰਾਈਸ ਤੇ ਤੁਹਾਨੂੰ ਦੇਣੀ ਹੈ, ਕਿਉਂਕਿ ਪਿਓਰ ਦੀ ਹੈ ਜੀ ਸਾਰੀ। ਬੇਸ਼ੱਕ ਅੱਜ ਤੁਹਾਨੂੰ ਮੈਂ ਸੈੱਟ ਘੱਟ ਦਿਖਾਵਾਂਗੀ, ਬਟ ਇੱਕ ਇੱਕ ਸੈੱਟ ਦੇ ਨਾਲ ਅਸੀਂ ਚੱਕੀਆਂ ਕੁਆਂਟੀਟੀਆਂ ਇਹ ਵਾਲੀਆਂ। ਬਹੁਤ ਪਿਆਰੇ ਸੂਟ ਹੋਣਗੇ ਜੀ ਸਾਰੇ। ਇਹਨਾਂ ਨੂੰ ਤੁਸੀਂ ਦੋਨਾਂ ਮੌਸਮਾਂ 'ਚ ਪਾ ਸਕਦੇ ਹੋ, ਮਸ਼ੀਨ ਵਾਸ਼ ਕਰ ਸਕਦੇ ਹੋ ਤੇ ਸੌਫਟ ਸਟੱਫ ਹੋਏਗਾ। ਹਰ ਇੱਕ ਸਕਿਨ ਵਾਸਤੇ ਸੂਟੇਬਲ ਇਹ ਵਾਲਾ ਸਟੱਫ ਰਹੇਗਾ, ਕਿਉਂਕਿ ਕਈਆਂ ਨੂੰ ਜਿੱਦਾਂ ਹੁਣ ਇਨਫੈਕਸ਼ਨ ਵਗੈਰਾ ਦੀ ਬਹੁਤ ਹੁੰਦੀ, ਸਾਡੇ ਸਟੱਫ ਚੁੱਭਦਾ ਹੈ ਜੀ, ਅਸੀਂ ਪਾ ਨਹੀਂ ਸਕਦੇ ਚੁੱਭਣੇ ਵਾਲਾ ਸਟੱਫ, ਜਾਂ ਫਿਰ ਕਿਸੇ ਦੇ ਲੜਦਾ ਹੁੰਦਾ ਜਾਂ ਕੁਛ ਇੱਦਾਂ ਅਲੱਗ-ਅਲੱਗ ਜਿਹਾ ਸਟੱਫ ਹੁੰਦਾ ਹੈ। ਤੇ ਇਹ ਵਾਲਾ ਤਾਂ ਸੌਫਟ ਹੈ, ਹਰ ਇੱਕ ਵਾਸਤੇ ਬਹੁਤ ਸੋਹਣਾ ਸਟੱਫ ਹੈ ਜੀ। ਤੇ ਸਟਿਚਿੰਗ ਤੋਂ ਬਾਅਦ ਇਹਦੀ ਜਿਹੜੀ ਲੁੱਕ ਆਉਂਦੀ ਹੈ ਬਹੁਤ ਪਿਆਰੀ ਆਉਂਦੀ ਹੈ, ਕਿਉਂਕਿ ਇਹਨਾਂ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਆ। ਬੁਕਿੰਗ ਲਈ ਨੰਬਰ ਹੋ ਗਿਆ eight two eight three eight two eight three eight one number ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਦੇਣੀ ਆ, ਤੁਸੀਂ ਵੀਡੀਓ ਨੂੰ ਸਾਰੀ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਜਿਹੜੇ ਇਹ ਸੂਟ ਨੇ ਜੀ, ਇਹ ਹੈਗੇ ਨੇ ਬਹੁਤ ਰਾਇਲ ਜਿਹੀ ਲੁੱਕ ਦੇ। ਪ੍ਰਿੰਟ ਦੇ ਉੱਪਰ ਦੇਖੋ ਤੁਹਾਨੂੰ ਦਬਕਾ ਵਰਕ ਮਿਲ ਰਿਹਾ, ਹੈਂਡ ਵਰਕ ਦੇ ਨਾਲ ਸੂਟ ਮਿਲ ਰਹੇ ਨੇ। ਪਰਲ ਵਰਕ ਆ, ਰੇਸ਼ਮ ਦਾ ਕੰਮ ਹੈ ਤੇ ਦਬਕੇ ਦਾ ਕੰਮ ਹੈ ਜੀ। ਹਲਕਾ ਹਲਕਾ ਹਾਈਲਾਈਟ ਸੂਟ ਰਹੇਗਾ। ਸਾਰੇ ਸੂਟ ਬ੍ਰਾਂਡਡ ਰਹਿਣਗੇ। ਇਹ ਹੈਗਾ ਜੀ ਸ਼ਰਟ ਦਾ ਫਰੰਟ, ਪ੍ਰਿੰਟਿੰਗ ਦੇਖ ਲਓ, ਬਿਲਕੁਲ ਸੌਫਟ ਮੋਡਾਲ ਦੇ ਉੱਪਰ ਸੂਟ ਰਹਿਣਗੇ। ਜਿਹੜਾ ਫਰੰਟ ਆ ਉਹਨੂੰ ਹਾਈਲਾਈਟ ਕੀਤਾ ਹੋਇਆ ਜੀ ਵਰਕ ਦੇ ਨਾਲ, ਇਹ ਸਾਰਾ ਹੀ ਹੈਂਡ ਵਰਕ ਦੇ ਨਾਲ ਹਾਈਲਾਈਟ ਫਰੰਟ ਕੀਤਾ ਹੋਇਆ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਤੁਹਾਨੂੰ ਤਿੰਨ ਮੀਟਰ ਦੀ ਮਿਲ ਜਾਏਗੀ। ਬਹੁਤ ਸੋਹਣਾ ਸਟੱਫ ਆ। ਤੇ ਜਿਹੜੇ ਦੁਪੱਟੇ ਨੇ ਉਹ ਵੀ ਤੁਹਾਨੂੰ ਮਸਲੀਨ ਮੁਡਾ ਮੁਡਾਲ ਦੇ ਮਿਲਣਗੇ। ਪਿਓਰ ਮੁਡਾਲ ਦਾ ਦੁਪੱਟਾ ਨਹੀਂ ਹੈਗਾ, ਮਸਲੀਨ ਮੁਡਾਲ ਮਿਕਸ ਸਟੱਫ ਹੈ ਇਹ ਵਾਲਾ। ਬਹੁਤ ਸੋਹਣਾ ਜਿਹਾ ਸਟੱਫ ਆ, ਪ੍ਰਿੰਟ ਬਹੁਤ ਪਿਆਰਾ, ਬਿਲਕੁਲ ਸੌਫਟ ਦੇ ਵਿੱਚ ਰਹਿਣਗੇ ਜੀ। ਪ੍ਰਾਈਸ ਰਹੇਗਾ ਅੱਜ ਦੀ ਵੀਡੀਓ ਦਾ ਇੱਕੀ ਸੌ, ਇੱਕੀ ਸੌ ਰੁਪਏ ਦਾ ਸੂਟ ਆ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹਦਾ ਸੈਕਿੰਡ ਕਲਰ ਆ ਜਿਹੜਾ, ਇਹ ਵੀ ਬਹੁਤ ਪਿਆਰਾ ਕਲਰ। ਤੁਹਾਨੂੰ ਸਾਰੇ ਅੱਜ ਬਹੁਤ ਪਿਆਰੇ ਪਿਆਰੇ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਦੇਣੀ ਆ। ਹਰੇਕ ਏਜ ਵਾਸਤੇ ਸੂਟ ਆ ਜੀ। ਇਹ ਦੇਖੋ ਸਲਵਾਰ ਦਾ ਕਲਰ, ਠੀਕ ਹੈ। ਜਿਹੜਾ ਨੈਕਸਟ ਤੁਹਾਨੂੰ ਅਸੀਂ ਡਿਜ਼ਾਈਨ ਦੇਣਾ ਉਹ ਤਾਂ ਹੋਰ ਵੀ ਬਾ ਕਮਾਲ ਡਿਜ਼ਾਈਨ ਆ। ਡਿਜ਼ਾਈਨਿੰਗ ਹੈਗੀ ਹੈ ਜੀ ਇਹ ਹਲਕਾ ਜਿਹਾ ਪਿਸਤਾ ਜਿਹਾ ਸ਼ੇਡ, ਕੋਈ ਵੀ ਏਜ ਪਾ ਸਕਦੀ ਆ ਕਿਉਂਕਿ ਡਿਜ਼ਾਈਨਰ ਜੇ ਸੂਟ ਨੇ, ਪ੍ਰਿੰਟ ਇੰਨੇ ਪਿਆਰੇ ਆ। ਦੇਖੋ ਪ੍ਰਿੰਟਿੰਗ ਸੂਟ ਦੀ, ਮਤਲਬ ਰੂਹ ਖੁਸ਼ ਹੁੰਦੀ ਹੈ ਪ੍ਰਿੰਟ ਦੇਖ ਕੇ, ਤੇ ਉੱਪਰੋਂ ਜਿਹੜਾ ਹੈਂਡ ਵਰਕ ਕੀਤਾ ਹੋਇਆ ਉਹਨੇ ਤਾਂ ਬਿਲਕੁਲ ਹੀ ਚਾਰ ਚੰਨ ਲਾਤੇ ਆ ਸਾਰੇ ਸੂਟ ਨੂੰ। ਤੁਸੀਂ ਵਰਕ ਦੇਖ ਸਕਦੇ ਹੋ ਬਹੁਤ ਕਲੋਜ਼ ਤੋਂ, ਪਰਲ ਵਰਕ ਹੈ, ਦਬਕੇ ਦਾ ਕੰਮ ਹੈ ਜੀ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਫਰੰਟ ਫਰੰਟ ਤੇ ਹੋਏਗਾ, ਘੇਰੇ ਤੇ ਸਾਰੇ ਵਰਕ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਕਲਰ ਬਹੁਤ ਸੋਹਣੇ ਆ, ਪ੍ਰਿੰਟ ਬਹੁਤ ਪਿਆਰੇ ਆ। ਤੇ ਹੈਗਾ ਜੀ ਸਲਵਾਰ ਦਾ ਸਟੱਫ, ਪਿਓਰ ਮੁਡਾਲ ਦੇ ਸ਼ਰਟ ਆ, ਹੈਂਡ ਵਰਕ ਦੇ ਨਾਲ ਤੁਹਾਨੂੰ ਇਕੱਤੀ ਸੌ ਦੇ ਸੂਟ ਦੇ ਰਹੇ ਆ। ਮਤਲਬ ਐਵਰਗਰੀਨ ਜੀ ਆਈਟਮ ਆ, ਤੁਸੀਂ ਕਿਸੇ ਦੇ ਘਰ ਆਣਾ ਜਾਣਾ ਫਾਰਮਲ ਵੀ ਇਹਨਾਂ ਨੂੰ ਪਾ ਸਕਦੇ ਹੋ ਤੇ ਪਾਰਟੀ ਵੀਅਰ ਵੀ ਪਾ ਸਕਦੇ ਹੋ। ਦੇਖੋ ਜੀ ਸੂਟ, ਕਲਰ ਬਹੁਤ ਸੋਹਣੇ ਸੋਹਣੇ ਆ। ਇੰਗਲਿਸ਼ ਚਾਰਟ ਆ ਜਾਏਗਾ ਜੀ ਸਾਰੇ, ਬਹੁਤ ਪਿਆਰਾ ਜਿਹਾ। ਦੁਪੱਟਾ ਦੇਖੋ ਕਿੰਨਾ ਪਿਆਰਾ, ਮੁਡਾਲ ਦਾ ਦੁਪੱਟਾ ਜੀ ਸੂਟ ਦੇ ਨਾਲ। ਜਿੱਦਾਂ ਮਰਜ਼ੀ ਸਿਰ ਤੇ ਟਿਕਾਓ ਦੁਪੱਟਿਆਂ ਨੂੰ, ਜਿਵੇਂ ਮਰਜ਼ੀ ਰੱਖੋ, ਦੁਪੱਟਾ ਉੱਥੇ ਹੀ ਬੈਠ ਜਾਂਦਾ ਹੈ। ਬਹੁਤ ਸੌਫਟ ਜਿਹੇ ਦੁਪੱਟੇ। ਇਕੱਤੀ ਸੌ ਦੇ ਵਿੱਚ ਲੁੱਕ ਲਾਈਕ ਕਰੇਪ ਦੇ ਸੂਟ ਹੋਣਗੇ ਜੀ ਸਟਿਚਿੰਗ ਤੋਂ ਬਾਅਦ ਇਹ। ਜਿਵੇਂ ਆਪਾਂ ਕਰੇਪ ਦਾ ਸੂਟ ਦੀ ਲੁੱਕ ਆਉਂਦੀ ਹੈ, ਤਿਲਕਵਾਂ ਜਿਹਾ ਸਟੱਫ ਹੋਏਗਾ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਇਹਨਾਂ ਸੂਟਾਂ ਦੀ। ਠੀਕ ਹੈ, ਤੇ ਇਹ ਦੇਖੋ ਜੀ ਇਹਦਾ ਕਲਰ, ਕਲਰ ਤਾਂ ਇੱਕ ਤੋਂ ਇੱਕ ਨੇ, ਪ੍ਰਿੰਟ ਹੀ ਇੰਨਾ ਪਿਆਰਾ ਸੂਟ ਦਾ। ਇਹਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਦੇ ਵਿੱਚ ਜਿੱਦਾਂ ਇਹ ਆਫ ਵਾਈਟ ਦਿਖਾਇਆ ਮੈਂ ਤੁਹਾਨੂੰ, ਤਾਂ ਇਹਦੇ ਵਿੱਚ ਆਪਣੇ ਕੋਲ ਤਿੰਨ ਸੂਟ ਹੈਗੇ ਆ, ਤਿੰਨ ਤਿੰਨ ਸੈੱਟ ਮੰਗਾਏ ਹੋਏ ਨੇ ਜੀ, ਕਿਉਂਕਿ ਪ੍ਰਿੰਟਿੰਗ ਤੇ ਇਹਨਾਂ ਦਾ ਸਟੱਫ ਹੀ ਬਹੁਤ ਪਿਆਰਾ ਸੀਗਾ। ਪ੍ਰਾਈਸ ਦੇ ਅਕੋਰਡਿੰਗ ਬੇਸ਼ੱਕ ਆਪਾਂ ਇਹਨਾਂ ਨੂੰ ਅਠਾਈ ਸੌ ਤਿੰਨ ਹਜ਼ਾਰ ਤੱਕ ਈਜ਼ੀਲੀ ਕੱਢ ਸਕਦੇ ਸੀ, ਪਰ ਇੱਦਾਂ ਕਿ ਜਦੋਂ ਆਪਾਂ ਕੁਆਂਟੀਟੀ ਚੱਕਦੇ ਤੁਹਾਨੂੰ ਪਤਾ ਹੀ ਆ ਹਮੇਸ਼ਾ ਹੀ ਮੇਰੇ ਰੇਟ ਘੱਟ ਜਾਂਦੇ ਆ। ਨੈਕਸਟ ਡਿਜ਼ਾਈਨ ਦੇਖ ਲਓ, ਸੇਮ ਹੀ ਸਟੱਫ ਦੇ ਉੱਪਰ ਬਹੁਤ ਪਿਆਰਾ ਪੀਸ ਹੈ ਜੀ। ਨੈਕ ਦੇ ਉੱਪਰ ਦੇਖੋ ਡਿਜ਼ਾਈਨਿੰਗ, ਹਾਈਲਾਈਟ ਸਾਰਾ ਹੀ ਇਹ ਬਹੁਤ ਪਿਆਰਾ ਆਰੀ ਵਰਕ ਦੇ ਨਾਲ ਪ੍ਰਿੰਟ ਰਹੇਗਾ ਜਿਹਦਾ ਬੈਕ ਸਾਈਡ ਤੋਂ ਸਾਰੀ ਇੱਦਾਂ, ਤੇ ਘੇਰਾ ਬਹੁਤ ਪਿਆਰਾ ਬਣਿਆ ਹੋਇਆ। ਠੀਕ ਹੈ ਜੀ, ਇਹ ਹੈਗੀ ਹੈ ਸਲਵਾਰ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੇਖੋ ਸੂਟ, ਇਹਦੇ ਵਿੱਚ ਤੁਹਾਨੂੰ ਮੈਂ ਕਲਰ ਦਿੰਨੀ ਆ, ਸੇਮ ਹੀ ਜਿਹੜਾ ਸ਼ਰਟ ਦਾ ਕਲਰ ਉਹ ਸੇਮ ਰਹੇਗਾ, ਬਸ ਸਲਵਾਰਾਂ ਦਾ ਕਲਰ ਚੇਂਜ ਹੋ ਜਾਏਗਾ। ਮੁਡਾਲ ਦੇ ਸੂਟ ਨੇ ਜੀ, ਇੱਕ ਨੰਬਰ ਕਲੈਕਸ਼ਨ ਆ ਤੇ ਪ੍ਰਾਈਸ ਰਹੇਗਾ ਸੂਟ ਦਾ ਇਕੱਤੀ ਸੌ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕਲਰ ਬਹੁਤ ਸੋਹਣੀ ਹੈ, ਮਸਟਰਡ ਜੀ ਟੋਨ ਤੇ ਆ ਗਿਆ ਕਲਰ। ਠੀਕ ਹੈ, ਰਸਟ ਕਲਰ ਹੈ ਜਿਹੜਾ, ਸੌਰੀ ਨੈਕਸਟ ਕਲਰ ਹੈਗਾ ਇਹ ਗਾਜਰੀ ਰਸਟ ਜਿਹਾ ਸ਼ੇਡ ਆ, ਬਹੁਤ ਸੋਹਣਾ ਜਿਹਾ।
ਡਿਜ਼ਾਈਨਿੰਗ ਦੇਖੋ ਜੀ, ਕੋਈ ਮਰਜ਼ੀ ਏਜ ਪਾ ਲਵੇ, ਸੂਟ ਦੀ ਲੁੱਕ ਕਿੰਨੀ ਪਿਆਰੀ ਲੱਗਦੀ ਹੈ ਪਾਉਣ ਤੋਂ ਬਾਅਦ। ਪੈਂਟ ਨਾਲ ਬਣਾ ਲਓ, ਸਲਵਾਰ ਨਾਲ ਬਣਾ ਲਓ, ਤੁਹਾਡੀ ਚੁਆਇਸ ਆ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਬਹੁਤ ਪਿਆਰਾ ਜਿਹਾ ਸ਼ੇਡ ਮਿਲ ਜਾਏਗਾ। ਇਹ ਕਲਰ ਨੇ ਜੀ ਸਾਰੇ ਇਸ ਡਿਜ਼ਾਈਨ ਦੇ, ਟੋਟਲੀ ਬ੍ਰਾਂਡਡ ਪੀਸ ਤੇ ਪਾਰਟੀ ਵੇਅਰ ਸੂਟ ਰਹਿਣਗੇ ਜੀ। ਨੈਕਸਟ ਸੂਟ ਦੇਖ ਲਓ, ਵੂਮੈਨ ਬ੍ਰਾਂਡ ਦਾ ਸੂਟ ਆ। ਇੱਦਾਂ ਰਹੇਗਾ ਜੀ ਫਰੰਟ ਸ਼ਰਟ ਦਾ, ਮੋਡਾਲ ਤੇ ਰਹੇਗਾ ਇਹ ਵਾਲਾ ਸਟੱਫ ਵੀ ਹੈ ਜਿਹੜਾ। ਵੂਮੈਨ ਬ੍ਰਾਂਡ ਦੇ ਵਿੱਚ ਮੈਂ ਤੁਹਾਨੂੰ ਬਹੁਤ ਤਰ੍ਹਾਂ ਦੀ ਕਲੈਕਸ਼ਨ ਦਿੰਦੀ ਹੁੰਦੀ ਹਾਂ। ਇੱਦਾਂ ਦੀ ਡਿਜ਼ਾਈਨਿੰਗ ਮੈਂ ਤੁਹਾਨੂੰ ਕਾਫੀ ਤਰ੍ਹਾਂ ਦੇ ਸਟੱਫ ਤੇ ਦਿੰਦੀ ਹੁੰਦੀ ਹਾਂ। ਅੱਜ ਮੋਡਾਲ ਆ, ਮਸਲੀਨ ਤੇ ਵੀ ਦਿੰਦੀ ਹਾਂ, ਕਾਟਨ ਤੇ ਵੀ। ਇਹ ਸਾਰੀ ਹੈਂਡ ਵਰਕ ਦੇ ਨਾਲ ਹਾਈਲਾਈਟ ਆ, ਦਬਕਾ ਵਰਕ ਆ, ਪਰਲ ਵਰਕ ਹੈ ਤੇ ਇੱਦਾਂ ਇਹਦੀ ਇਹ ਸਲਵਾਰ ਮੋਡਾਲ ਤੇ ਰਹੇਗੀ। ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਦੁਪੱਟਾ ਮੋਡਾਲ ਦਾ। ਇਹਦੇ ਕਲਰ ਦੇਖੋ, ਕਲਰ ਬਹੁਤ ਸੋਹਣੇ ਆ, ਇੱਕ ਤੋਂ ਸੋਹਣੇ ਇੱਕ ਕਲਰ ਨੇ। ਚਾਰ ਕਲਰ ਨੇ, ਚਾਰ ਦੇ ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ ਜੀ। ਇਕੱਤੀ ਸੌ ਦਾ ਸੂਟ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ। ਨੈਕਸਟ ਦੇ ਰਹੇ ਹਾਂ ਤੁਹਾਨੂੰ ਸ਼ਿਮਰ ਮੋਡਾਲ, ਸ਼ਿਮਰ ਤੇ ਰਹੇਗਾ ਜੀ ਇਹ ਵਾਲਾ ਸੂਟ, ਵੂਮਨ ਬ੍ਰਾਂਡ ਦਾ ਹੀ ਸੂਟ ਰਹੇਗਾ। ਬਿਲਕੁਲ ਸੌਫਟ ਜੀ, ਜਿਹੜਾ ਇਹਦਾ ਸੌਰੀ ਸਟੱਫ ਆ ਬਿਲਕੁਲ ਸੌਫਟ ਆ ਤੇ ਡਿਜ਼ਾਈਨਿੰਗ ਵੀ ਬਹੁਤ ਪਿਆਰੀ ਆ ਸੂਟ ਦੇ। ਕਈਆਂ ਨੂੰ ਹੋ ਜਾਂਦਾ ਸੀ ਫੁੱਲ ਫਲੇਅਰ ਨਹੀਂ ਪਾਣੇ ਜ਼ਿਆਦਾ। ਪ੍ਰਿੰਟ ਸਾਰੀ ਬਹੁਤ ਪਿਆਰਾ ਜਿਹਾ, ਬੈਕ ਸਾਈਡ ਦਾ ਪੱਲਾ ਵੀ ਬਹੁਤ ਸੋਹਣਾ ਹੈ। ਨਾਲ ਆ ਜਾਂਦੀ ਹੈ ਜੀ ਸਲਵਾਰ ਇਹਦੇ ਪਲੇਨ ਤੇ ਜਿਹੜਾ ਦੁਪੱਟਾ ਦੇਣਾ ਤੁਹਾਨੂੰ ਉਹ ਹੈਗਾ ਇੱਦਾਂ ਬਹੁਤ ਲੰਮਾ ਚੌੜਾ ਜਿਹਾ ਮੋਡਾਲ ਤੇ ਦੁਪੱਟਾ ਰਿਹਾ। ਇਹਦਾ ਕਲਰ ਦੇਖ ਲਓ, ਗ੍ਰੇ ਕਲਰ ਆ ਤੇ ਗਾਜਰੀ ਕਲਰ ਹੈ ਇਹਦੇ ਵਿੱਚ ਤੇ ਕਿ ਬਹੁਤ ਪਿਆਰਾ ਜਿਹਾ ਸ਼ੇਡ ਆ ਜੀ। ਕਲਰ ਜਿਹੜਾ ਮਰਜ਼ੀ ਲੈ ਲਓ, ਪ੍ਰਾਈਸ ਹੈਗਾ ਇਕੱਤੀ ਸੌ। ਨੈਕਸਟ ਡਿਜ਼ਾਈਨ ਦਿੰਦੇ ਆ ਤੁਹਾਨੂੰ ਬਿਲਕੁਲ ਨਵਾਂ ਜਿਹਾ, ਇਹ ਵੀ ਸ਼ਿਮਰ ਬੇਸ ਤੇ ਹੀ ਆ। ਇੱਦਾਂ ਰਹੇਗੀ ਜੀ ਡਿਜ਼ਾਈਨਿੰਗ ਸ਼ਰਟ ਦੀ ਫਰੰਟ ਦੀ। ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ। ਪਲੇਨ ਸਲਵਾਰ ਹੈ ਇਹਦੇ ਨਾਲ ਵੀ ਤੇ ਵਾਲਾ ਰਹੇਗਾ ਜੀ ਦੁਪੱਟਾ।
ਬਹੁਤ ਸੋਹਣੇ ਕਲਰ, ਡਿਜ਼ਾਈਨ, ਪ੍ਰਿੰਟ ਸੂਟਾਂ ਦੇ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਜਿਹੜਾ ਮਰਜ਼ੀ ਕਲਰ ਲੈ ਲਓ। ਇੱਕੀ ਸੌ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਰਹੇਗਾ। ਜਿਹੜਾ ਮੇਨ ਹੈਗਾ ਜੀ ਅੱਜ ਦੀ ਵੀਡੀਓ ਦੇ ਵਿੱਚ ਸਟੱਫ, ਸਟੱਫ ਤਾਂ ਬਹੁਤ ਸ਼ਾਨਦਾਰ ਹੈ। ਦੇਖੋ ਜੀ ਸੂਟ, ਪ੍ਰਿੰਟਿੰਗ ਬਹੁਤ ਪਿਆਰੀ ਆ ਸੂਟ ਦੀ, ਬਹੁਤ ਸੋਹਣਾ ਪ੍ਰਿੰਟ ਆ, ਬਸ ਪੱਲਿਆਂ ਪੱਲਿਆਂ ਤੇ ਪ੍ਰਿੰਟ ਆ। ਇਦਾਂ ਦੇ ਸੂਟਾਂ ਦੀ ਫਿਟਿੰਗ ਤੇ ਪ੍ਰਿੰਟ ਲੁੱਕ ਬਹੁਤ ਸੋਹਣੀ ਲੱਗਦੀ ਆ। ਇਹ ਹੈਗਾ ਜੀ ਦੁਪੱਟਾ। ਇਹਦੇ ਕਲਰ ਦੇਖ ਲਓ, ਬਹੁਤ ਸੋਹਣੇ ਸੋਹਣੇ ਜਿਹੇ ਸ਼ੇਡ ਨੇ ਸਾਰੇ, ਲਾਈਟ ਲਾਈਟ ਜਿਹੇ ਸ਼ੇਡ ਰਹਿਣਗੇ ਜੀ। ਚਾਰ ਕਲਰ ਨੇ ਇਹਦੇ ਵਿੱਚ ਵੀ, ਸਿਮਿਲਰ ਜਿਹੇ ਕਲਰ ਨੇ ਸਾਰੇ, ਇੱਕ ਨੰਬਰ ਲਾਈਟ ਡਾਰਕ ਨੇ ਬਸ। ਠੀਕ ਹੈ ਜੀ, ਇੱਕੀ ਸੌ ਪ੍ਰਾਈਸ ਦੇ ਵਿੱਚ ਆ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। Thank you so much.